ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਮੈਂ ਜੀ ਲੁਧਿਆਣੇ ਚਲਾ ਗਿਆ ਸੀ, ਥੋੜਾ ਕੰਮ ਕੰਮ ਚਲਿਆ ਗਿਆ ਸੀ ਤੇ ਗਰਮੀ ਨੇ ਤਾਂ ਬੱਸ ਕਰਾਈ ਹੋਈ ਆ, ਧੁੱਪ ਬਹੁਤ ਹੋ ਗਈ, ਬਰਸਾਤ ਦਾ ਹੁਣ ਨਾਮੋ ਨਿਸ਼ਾਨੀ ਨਾ ਹੀ ਪਵੇ ਤਾਂ ਚੰਗੀ ਗੱਲ ਆ। ਤੇ ਖੜਾ ਖੜਾ ਮੈਂ ਨਾ ਅਮਰੂਦਾਂ ਦੀ ਰੇਹੜੀ ਕੋਲੇ ਖੜ ਗਿਆ। ਇਹ ਬੰਦੇ ਅਮਰੂਦ ਵੇਚਦੇ ਆ, ਪਰ ਥੋੜਾ ਜਿਹਾ ਰੇਟ ਜ਼ਿਆਦਾ ਲਾਉਂਦੇ ਆ। ਆ ਖੜੇ ਆ ਅਮਰੂਦਾਂ ਵਾਲੇ। ਹਾਂ ਬਈ, ਕਿਵੇਂ ਆ?
बस बढ़िया अंकल है, बढ़िया।
ਬੜੀਆ। ਕਿਆ ਰੇਟ ਦੇ ਰਹੇ ਹੋ ਅਮਰੂਦ?
साठ रुपए किलो, आपके लिए पचास,
ਆਹ ਦੇਖੋ, ਕਹਿੰਦੇ ਜੀ ਸੱਠ ਰੁਪਏ ਕਿਲੋ ਦਿੰਦੇ ਆ, ਜਾਂ ਤੁਹਾਡੇ ਲਈ ਪੰਜਾਹ ਰੁਪਏ ਕਿਲੋ।
आपके लिए ऑफर है। और बोलो।
ਤੇ ਮੇਰੇ ਲਈ ਆਫਰ ਕਰਤੀ, ਕਹਿੰਦੇ ਦਸ ਰੁਪਏ ਘਟਾ ਦੇ ਜੀ, ਮੇਰੇ ਲਈ ਆਫਰ ਕਰਤੀ।
हाँ
ਹੋਰ ਫਿਰ ਵਧੀਆ ਵਿਕ ਜਾਂਦੇ ਨੇ ਤੁਹਾਡੇ ਅਮਰੂਦ?
हाँ भाई, ਵਧੀਆ ਵਿਕ ਜਾਂਦੇ, ਖਰਚਾ ਨਿਕਲ ਜਾਂਦਾ ਬਸ ਬਹੁਤ।
ਚੱਲ ਵਧੀਆ। ਆਹ ਦੇਖੋ ਜੀ, ਇਹ ਸੜਕ ਦੇ ਉੱਤੇ ਇਹਨਾਂ ਨੇ ਆਪਦੀ ਰੇਹੜੀ ਲਾਈ ਹੋਈ ਆ, ਆਪਦਾ ਕੰਮ ਕਰੀ ਜਾਂਦੇ ਆ, ਮਿਹਨਤ ਮਿਹਨਤ ਕਰਕੇ ਆਪਦਾ ਕੰਮ ਕਰੀ ਜਾਂਦੇ ਨੇ ਵਧੀਆ। ਹਾਂ ਬਈ, ਤੁਸੀਂ ਸਕੂਲ ਨਹੀਂ ਜਾਂਦੇ ਫਿਰ?
ਜਾਂਦੇ ਆ ਭਾਈ।
ਅੱਜ ਛੁੱਟੀ ਕਾਹਦੀ ਕਰਤੀ ਅੱਜ? ਅੱਜ ਕਾਹਦੀ ਛੁੱਟੀ ਕਰਤੀ?
हाँ
ਛੁੱਟੀ ਕਰਾਈ ਹੈ, ਅੱਜ ਛੁੱਟੀ ਕਰਾਈ ਹੈ ਪਾਪਾ ਨੇ।
ਹੂੰ, ਪਾਪਾ ਨੇ ਛੁੱਟੀ ਕਰਾਤੀ ਤੇ ਅਮਰੂਦ ਵੇਚਣੇ ਆ? ਆ ਦੇਖੋ ਜੀ, ਅਮਰੂਦ ਦੇ ਚੱਕਰ ਦੇ ਵਿੱਚ ਨਾ ਮੁੰਡੇ ਦੀ ਛੁੱਟੀ ਕਰਾਈ ਜਾਂਦੇ ਆ, ਪੜ੍ਹਾਈ ਖਰਾਬ ਕਰੀ ਜਾਂਦੇ ਆ ਤੁਸੀਂ।
ਨਹੀਂ, ਅਮਰੂਦ।
ਕੀ ਗੱਲ ਆ ਬਈ, ਮਸਾਂ ਦਾ ਸਕੂਲ ਲੱਗਣ ਲੱਗਿਆ।
ਸਾਈਂ ਮੰਦਿਰ ਜਾਣਾ ਅੱਜ, ਪੂਜਾ ਕਰਨੀ ਉੱਥੇ।
ਅੱਛਾ ਅੱਛਾ ਜੀ, ਸਾਈ ਮੰਦਿਰ ਜਾਣਾ ਹੈ ਜੀ, ਮੱਥਾ ਟੇਕਣ ਜਾਣਾ ਇਹਨਾਂ ਨੇ, ਪਾਠ ਪੂਜਾ ਕਰਨੀ ਆ।
ਹਾਂ ਹਾਂ, ਨਹੀਂ ਤਾਂ ਭਾਈ ਸਕੂਲ ਤਾਂ ਜਾਂਦੇ ਹੀ ਰਹਿੰਦੇ ਹੈ।
ਹੋਰ ਫਿਰ? ਹਾਂ
ਛੁੱਟੀ ਕਰਾ ਕੇ ਫਾਇਦਾ ਕਿਆ ਸਾਨੂੰ? ਅਸੀਂ ਕੰਮ ਕਰ ਰਹੇ, ਇਹਨਾਂ ਨੂੰ ਕੰਮ ਥੋੜੀ ਕਰਾਉਣਾ ਆਪਾਂ।
ਹਾਂ, ਇਹ ਤੁਹਾਡੇ
ਇਹ ਮੇਰਾ ਭਾਂਜੇ ਹੈ ਦੋਨੋਂ।
ਇਹ ਤੁਹਾਡੇ ਭਾਣਜੇ ਦੋਨੇ ਹੀ?
ਹਾਂ ਹਾਂ,
ਦੋਨੇ ਸਕੇ ਭਾਈ ਆ? ਅੱਛਾ, ਚਲੋ ਵਧੀਆ ਵਧੀਆ, ਕੰਮ ਦਾ ਹੀ ਭਾ ਆ।
ਇਹਨਾਂ ਨੂੰ ਭਾਈ ਪੜਾਉਣਾ ਆ ਬਸ, ਕੰਮ ਨਹੀਂ ਕਰਾਉਣਾ ਇਹਨਾਂ ਨੂੰ।
ਪੜ੍ਹ ਨਹੀਂ ਕੰਮ ਦੇਖੋ, ਬਾਲ ਮਜ਼ਦੂਰੀ ਕਰਨੀ ਤਾਂ ਵੈਸੇ ਹੀ ਬਹੁਤ ਮਾੜੀ ਗੱਲ ਆ, ਬੱਚਿਆਂ ਤੋਂ ਕੰਮ ਕਰਾਉਣਾ ਤਾਂ ਬਹੁਤ ਮਾੜੀ ਗੱਲ ਆ।
ਹਾਂ
ਚਲੋ ਇਹ ਤਾਂ ਵੈਸੇ ਜੀ ਆਪਣੇ ਮਾਮੇ ਦਾ ਹੱਥ ਵਟਾਉਂਦੇ ਨੇ, ਉਹ ਤਾਂ ਕੋਈ ਗੱਲ ਨਹੀਂ ਹੈਗੀ।
ਆਪਾਂ ਨੇ ਤਾਂ। ਹਾਂ,
ਹੋਰ ਫਿਰ ਵਧੀਆ?
ਵਧੀਆ ਵਧੀਆ।
ਤੁਹਾਡੇ ਪਿੰਡ ਤਾਂ ਨਹੀਂ ਉਧਰ ਪਾਣੀ ਪੂਣੀ ਦਾ ਮਸਲਾ?
ਨਹੀਂ ਨਹੀਂ, ਹੈ ਮੁਰਾਦਾਬਾਦ ਮੇਂ ਹੈ।
ਮੁਰਾਦਾਬਾਦ?
ਹਾਂ
ਅੱਛਾ। ਆਪਣੇ ਸਾਡੇ ਆਪਣੇ ਪੰਜਾਬ ਦੇ ਵਿੱਚ ਤਾਂ ਮੈਂ ਕਿਹਾ ਜੀ ਬਹੁਤ ਬੁਰਾ ਹਾਲ ਕਰਤਾ ਸੀਗਾ।
ਹਾਂ
ਚਲੋ ਹੁਣ ਰੱਬ ਦੀ ਕਿਰਪਾ ਨਾਲ ਥੋੜਾ ਜਿਹਾ ਸਾਹ ਮਿਲਿਆ ਜੀ ਬਾਰਿਸ਼ ਤੋਂ, ਨਹੀਂ ਤਾਂ ਬਹੁਤ ਬੁਰਾ ਹਾਲ ਸੀਗਾ ਜੀ। ਅੱਜ ਵੀ ਧੁੱਪ ਲੱਗ ਗਈ ਹੈ ਜੀ, ਦਿਨ ਲੱਗ ਗਿਆ, ਚੰਗੀ ਗੱਲ ਆ ਜੀ।
ਹਾਂ,
ਹੁਣ ਜਿਨ੍ਹਾਂ ਦੇ ਕੱਚੇ ਘਰ ਨੇ ਉਹਨਾਂ ਦਾ ਬਹੁਤ ਔਖਾ ਸੀਗਾ ਜੀ, ਚੋ ਚੋ ਕੇ ਬੁਰਾ ਹਾਲ ਹੋ ਗਿਆ।
ਬਾਰਿਸ਼ ਨਹੀਂ ਪਏ ਤਾਂ ਭਾਈ ਬਹੁਤ ਵਧੀਆ।
ਨਹੀਂ ਵਧੀਆ ਗੱਲ ਆ, ਹੁਣ ਤਾਂ ਨਾ ਪਵੇ। ਇਹ ਬੰਦੇ ਕਹਿੰਦੇ ਨੇ ਜੀ, ਕਹਿੰਦੇ ਬਾਰਿਸ਼ ਨਾ ਪਵੇ, ਮੈਂ ਹੁਣ ਤਾਂ ਸਾਰੇ ਕਹਿੰਦੇ ਨੇ ਹੁਣ ਨਾ ਪਵੇ ਤਾਂ ਚੰਗੀ ਗੱਲ ਆ ਮੀਂਹ।
ਬਰਸਾਤ ਪੈਣੀ ਵੀ ਨਹੀਂ ਚਾਹੀਦੀ ਹੁਣ ਤਾਂ, ਬਹੁਤ ਟਾਈਮ ਹੋ ਗਿਆ,
ਬਹੁਤ ਫਸਲ ਖਰਾਬ ਹੋ ਗਈ ਬੰਦੇ ਦੀ।
ਬਹੁਤ ਫਸਲ ਖਰਾਬ ਹੋ ਗਈ ਹੈ। ਤੁਹਾਡੇ ਵੀ ਖਰਾਬ ਹੋ ਗਏ ਹੋਣੇ ਹਨਾ ਪੇੜ?
ਨਹੀਂ ਬਾਈ, ਇੱਥੇ ਪਾਣੀ ਨਹੀਂ ਆਇਆ ਰੱਬ ਦਾ।
ਨਹੀਂ, ਉਹ ਬਰਸਾਤ ਦੇ ਨਾਲ ਤਾਂ ਨਹੀਂ ਖਰਾਬ ਹੋਇਆ ਕੰਮ ਕੁਛ?
ਨਹੀਂ ਨਹੀਂ ਨਹੀਂ, ਬਸ ਸਬਜ਼ੀ ਖਰਾਬ ਹੋ ਗਈ।
ਠੀਕ ਆ। ਸਬਜ਼ੀ ਦੇ ਤਾਂ
तीन किलो मूली लगाई थी, सारी खराब हो गई।
ਅੱਛਾ, ਮੂੰਗੀ ਸਾਰੀ ਖਰਾਬ ਹੋ ਗਈ।
और बीस हजार रुपये का नुकसान हो गया।
ਅੱਛਾ, ਇਹਨੇ ਵਿਚਾਰੇ ਨੇ ਮੂੰਗੀ ਲਾਈ ਸੀਗੀ ਜੀ, ਬਰਸਾਤ ਕਰਕੇ ਕਹਿੰਦੇ ਸਾਰੀ ਖਰਾਬ ਹੋ ਗਈ। ਚਲੋ ਹੁਣ ਰੱਬ ਅੱਗੇ ਕਿਹਦਾ ਜ਼ੋਰ ਆ ਜੀ, ਕਿ ਨਹੀਂ? ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਜੋ ਰੱਬ ਨੂੰ ਮਨਜ਼ੂਰ ਆ ਉਹੀ ਹੁੰਦਾ। ਚਲੋ ਹੋਰ ਵਧੀਆ। ਚਲੋ ਹੁਣ ਚੱਲਦੇ ਆ ਜੀ ਘਰੇ। ਮਾੜਾ ਜਿਹਾ ਕੰਮ ਗਿਆ ਸੀ ਜੀ ਮੈਂ, ਥੋੜਾ ਕਚਹਿਰੀ ਕੰਮ ਸੀਗਾ ਜੀ, ਉੱਥੇ ਜਾ ਕੇ ਆਇਆ ਜੀ। ਤੇ ਬਾਕੀ ਥੋੜਾ ਜਿਹਾ ਕੁਹਾੜੇ ਕੰਮ ਸੀਗਾ, ਉੱਥੇ ਜਾ ਕੇ ਆਇਆ। ਗਰਮੀ ਨੇ ਬੱਸ ਕਰਾਤੀ ਹੈ ਜੀ। ਹੁਣ ਚੱਲਦੇ ਆ ਵੀਰੋ ਘਰੇ, ਦੇਖਦੇ ਆ ਉੱਥੋਂ ਦਾ ਮਾਹੌਲ ਕੀ ਗੱਲਬਾਤ ਹੈ ਜੀ। ਜੀ ਦੋਸਤੋ, ਘਰੇ ਆ ਗਿਆ ਜੀ ਮੈਂ, ਕੱਪੜੇ ਕੁੱਪੜੇ ਉਤਾਰ ਕੇ ਇਸ਼ਨਾਨ ਕਰਕੇ ਹੁਣ ਦੁਬਾਰੇ ਜੀ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਦੇ ਆ ਜੀ। ਆ ਸਾਡੇ ਬਜ਼ੁਰਗ ਬੈਠੇ ਨੇ ਇੱਥੇ, ਲੱਗਦੇ ਤਾਂ ਸਾਡੇ ਵੱਡੇ ਬਾਈ ਜੀ ਆ, ਛੇਤੀ ਢਿੱਲੇ ਹੋ ਜਾਂਦੇ ਨੇ। ਹੈਂ, ਕੀ ਗੱਲ ਹੋ ਗਈ ਸੀਗੀ? ਹੈਂ, ਲੈ ਬਾਬੇ ਨੂੰ ਬੁਖਾਰ ਘੇਰ ਲੈਂਦਾ ਇਹਨਾਂ ਨੂੰ, ਹੈਂ, ਛੇਤੀ ਹੋ ਜਾਂਦਾ ਬੁਖਾਰ। ਜਦੋਂ ਸਰੀਰ ਕਮਜ਼ੋਰ ਹੋ ਜਾਂਦਾ ਜੀ, ਫਿਰ ਬੁਖਾਰ ਘੇਰ ਲੈਂਦਾ ਬੰਦੇ ਨੂੰ। ਹੈਂ, ਸਰੀਰ ਦੇ ਨਾਲ ਹੀ ਆ। ਕਿੰਨਾ ਕੁਝ ਦੇਖਿਆ ਤੁਸੀਂ ਆਪਣੀ ਉਮਰ ਦੇ ਵਿੱਚ? ਕਿੰਨਾ ਕੁਝ ਦੇਖਿਆ ਹੋਊ? ਮੈਂ ਕਿੰਨਾ ਕੁਝ ਦੇਖਿਆ ਹੋਊ? ਥੋੜਾ ਜਿਹਾ ਘੱਟ ਸੁਣਨ ਲੱਗ ਗਿਆ ਜੀ ਇਹਨਾਂ ਨੂੰ ਹੁਣ ਨਾ, ਕੀ ਕਹਿੰਦੇ ਨੇ, ਸੂਈ ਹੁਣ ਡਾਊਨ ਜਾ ਰਹੀ ਹੈ ਨਾ। ਜਦੋਂ ਸੂਈ ਡਾਊਨ ਹੋ ਜਾਂਦੀ ਹੈ ਨਾ, ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਕੰਨਾਂ ਦੀ ਸੁਣਨ ਦੀ ਸ਼ਕਤੀ ਹੈ ਜਿਹੜੀ, ਉਹ ਵੀ ਘਟ ਜਾਂਦੀ ਹੈ ਜੀ। ਹੁਣ ਬਾਬਾ ਇਹ ਹੋ ਗਿਆ ਪੁਰਾਣਾ ਬਹੁਤ ਜ਼ਿਆਦਾ ਹੈ ਜੀ। ਹੁਣ ਜਦੋਂ ਬਾਬਾ ਪੁਰਾਣਾ ਹੋ ਜਾਂਦਾ ਜੀ, ਫਿਰ ਉਹਨੂੰ ਆਪਾਂ ਨਵਾਂ ਤਾਂ ਕਰ ਨਹੀਂ ਸਕਦੇ, ਤਾਂ ਰੱਬ ਦੇ ਹੱਥ ਆ ਜੀ ਸਾਰਾ ਕੁਝ ਜੀ, ਹਨਾ। ਆਪਾਂ ਵੀ ਫਿਰਦੇ ਜੀ, ਆਪਾਂ ਵੀ ਇੱਕ ਦਿਨ ਪੁਰਾਣੇ ਹੋ ਜਾਣਾ। ਨਵਾਂ ਪੁਰਾਣਾ ਹੈ, ਨਵੇਂ ਆਈ ਜਾਂਦੇ ਆ, ਪੁਰਾਣੇ ਜਾਈ ਜਾਂਦੇ ਨੇ। ਕੀ ਕਹਿੰਦੇ ਹੁੰਦੇ ਨੇ, ਇਹੀ ਗੱਲ ਨਾ, ਕਹਿੰਦੇ ਨਵੇਂ ਆਈ ਜਾਂਦੇ ਨੇ, ਪੁਰਾਣੇ ਆਈ ਜਾਂਦੇ ਨੇ, ਨਵੇਂ ਆਈ ਜਾਂਦੇ ਨੇ, ਪੁਰਾਣੇ ਜਾਈ ਜਾਂਦੇ ਨੇ, ਹਨਾ। ਆ ਬੈਠੀ ਆ ਮਾਤਾ, ਕਹਿੰਦੇ ਤੇਰਾ ਬਲੌਗ ਦੇਖਿਆ ਭਾਈ ਅਸੀਂ। ਮੈਂ ਕਿਹਾ ਜੀ ਠੀਕ ਆ ਜੀ। ਮੈਂ ਕੀ ਦੇਖਿਆ ਜੀ? ਕਹਿੰਦੇ ਬੂਟਾ ਸਿਉਂ ਪੰਜ ਪੰਜ ਰੁਪਈਏ ਦੀਆਂ ਟੌਫੀਆਂ ਵੰਡਦਾ ਆ।
ਮੈਂ ਠੀਕ ਆ। ਲਓ ਜੀ, ਬੰਦਾ ਪਹਿਲਾਂ ਘਰੇ ਸੀਗਾ, ਹੁਣ ਘਰ ਤੋਂ ਇੱਧਰ ਨੂੰ ਆ ਗਿਆ। ਇਹ ਬੰਦਾ ਮਿਹਨਤ ਤਾਂ ਬਹੁਤ ਕਰਦਾ। ਇਹ ਸਕੂ ਠੀਕ ਆ।
ਹਾਂਜੀ ਚਾਚਾ ਜੀ, ਕਿੱਦਾਂ?
ਸਕੂਲ ਦੇ ਵਿੱਚ ਕੀ ਲੱਕੜਾਂ ਲੁੱਕੜਾਂ ਕਰਦਾ ਮੈਂ?
ਨਹੀਂ, ਉਹ ਦਰਖਤ ਸਾਂਗਣ ਲੱਗੇ ਹੋਏ ਸੀਗੇ।
ਅੱਛਾ
ਉਹ ਮੈਡਮ ਕਹਿੰਦੀ ਵੀ ਸਾਂਗ ਦੇ ਵੀ ਚੱਲ, ਤੇ ਉੱਤੇ ਡਿੱਗਦੇ ਆ ਨਾ, ਤੇ ਉੱਪਰ ਕੋਠੇ ਤੇ ਡਿੱਗਦੇ ਆ।
ਅੱਛਾ ਅੱਛਾ, ਠੀਕ ਆ।
ਉਹ ਫਿਰ ਉੱਤੇ ਕਚਰਾ ਮੀਂਹ ਮੂੰਹ ਆਉਂਦਾ, ਉਹਦੇ 'ਚ ਫਸ ਜਾਂਦਾ ਕਚਰਾ,
ਅੱਛਾ, ਫਿਰ ਉਹ ਪਾਣੀ ਰੋਕ ਦਿੰਦਾ ਪਰਨਾਲੇ ਦਾ ਪਰਨਾਲੇ ਦਾ।
ਪਾਣੀ ਰੋਕ ਦਿੰਦਾ, ਪੈਪਾਂ ਬਲੌਕ ਹੋ ਜਾਂਦੀਆਂ। ਮੈਂ ਕਿਹਾ ਚਲੋ ਕਰ ਦਿੰਨੇ ਆ ਜੀ।
ਸਕੂਲ ਦੇ ਹਾਲਾਤ ਠੀਕ ਨੇ?
ਹਾਂ, ਹਾਲਾਤ ਵਧੀਆ। ਉਹ ਕਮਰੇ ਢਾਏ ਹੋਏ ਆ ਮੂਹਰਲੇ, ਉਹ ਕਹਿੰਦੇ ਪਾਉਣੇ ਆ।
ਅੱਛਾ, ਦੋ ਪਾਉਣ ਦੁਬਾਰੇ ਕਹਿੰਦੇ ਤਾਂ ਸੀਗੇ ਪਾਉਣ ਨੂੰ।
ਹਾਂ ਹਾਂ, ਸਲਾਬ ਆਉਂਦੀ ਆ ਹਜੇ ਅੰਦਰ ਕੰਧਾਂ ਕੁੰਧਾਂ ਨੂੰ।
ਅੱਛਾ, ਡਰਨ ਵਾਲੀ ਗੱਲ ਤਾਂ ਨਹੀਂ ਹੈਗੀ ਕੋਈ?
ਹੈਂ?
ਡਰਨ ਵਾਲੀ ਗੱਲ ਤਾਂ ਨਹੀਂ?
ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਜੀ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਇਹ ਅਮਰਤ ਚੋਪੜਾ, ਸਨ ਆਫ ਭੂਸ਼ਣ ਚੋਪੜਾ, ਇਹ ਜੀ
ਆਹ ਦੇਖ ਲਓ, ਹੁਣ ਪਾਰਕ ਬਣਾਈ ਆ, ਇੱਥੇ ਕੁੱਤੇ ਹੀ ਹੱਗਦੇ ਆ, ਦੇਖ ਲਓ ਕੀ ਕਰੂ ਬੰਦਾ।
ਕਹਿੰਦੇ ਜੀ ਪਾਰਕ ਬਣਾਈ ਆ ਜੀ, ਇੱਥੇ ਕੁੱਤਿਆਂ ਨੇ ਗੰਦ ਪਾਇਆ ਹੋਇਆ ਜੀ। ਹੁਣ ਮੈਂ ਤੁਹਾਨੂੰ ਦਿਖਾ ਤਾਂ ਸਕਦਾ ਨਹੀਂ ਹੈਗਾ, ਪਰ ਹੁਣ ਕੁੱਤਿਆਂ ਨੂੰ ਕੌਣ ਮਨਾ ਕਰੇ, ਹੁਣ ਕੁੱਤਿਆਂ ਨੂੰ ਕੌਣ ਬੰਦ ਕਰੇ ਬਈ।
ਹੈਂ, ਗੱਲ ਤਾਂ ਵੀ ਨਹੀਂ ਮਨਾ ਤਾਂ ਠੀਕ ਆ, ਮੈਂ ਮੰਨਦਾ। ਹੁਣ ਬੰਦੇ ਆ ਦੇਖ ਲਓ ਤੁਹਾਡੇ ਸਾਹਮਣੇ ਆ, ਸਫਾਈ ਤੇ ਰੱਖੇ ਹੋਏ ਆ ਇਹਨਾਂ ਦੇ, ਸਫਾਈ ਹੈ ਨੀ ਗੀ, ਕੀ ਕਰੂ ਬੰਦਾ।
ਹੂੰ ਚੱਲ ਸਫਾਈ ਕੁਛ ਆ ਦੇਖੋ, ਬੱਚੇ ਆ ਜਿਹੜੇ ਲਿਫਾਫੇ ਲਫੂਫੇ ਸੁੱਟ ਦਿੰਦੇ ਨੇ ਜੀ। ਹੁਣ ਬੱਚਿਆਂ ਨੂੰ ਵੀ ਕੀ ਕਹੀਏ ਜੀ ਆਪਾਂ, ਹੁਣ ਕੁਛ ਕਹਿ ਨਹੀਂ ਸਕਦੇ ਹੈਗੇ।
ਚੱਕਰ ਇਹ ਆ ਨਾ, ਪੈਸੇ ਨਹੀਂ ਨਾ ਮਿਲਦੇ, ਅਗਲਾ ਕਹਿੰਦਾ ਚੱਕਰ ਤਾਂ ਇਹੀ ਆ, ਸਫਾਈ ਵਾਲੇ ਕਹਿੰਦੇ ਪੈਸੇ ਨਹੀਂ ਮਿਲਦੇ, ਕਿਤੇ ਕੋਈ ਲੱਗਦਾ ਨਹੀਂ ਚੱਜ ਨਾਲ।
ਆ
ਆ ਘਾਹ ਐਡਾ ਐਡਾ ਹੋਇਆ ਹੋਇਆ ਪਾਰਕ 'ਚ।
ਨਹੀਂ, ਐਂ ਤਾਂ ਪੈਸੇ ਤਾਂ ਦਿੰਦੀ ਆ ਪੰਚਾਇਤ ਜਿਹੜਾ।
ਦਿੰਦੀ ਤਾਂ ਹੈ, ਅਗਲਾ ਹੀ ਜਦ ਕਹੀ ਜਾਂਦਾ ਵੀ ਸਫਾਈ ਆ ਤਾਂ ਹੀ ਨਹੀਂ ਆਉਂਦੇ ਗੰਦੇ ਬੰਦੇ ਕਰਨ ਕੰਮ।
ਉਹ ਨਹੀਂ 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 ਨਹੀਂ, ਪੈਸੇ ਪੂਸੇ ਦੀ ਗੱਲ ਨਹੀਂ ਹੈਗੀ, ਪੈਸੇ ਤਾਂ ਦਿੰਦੇ ਨੇ ਪੰਚਾਇਤ ਵਾਲੇ, ਇਹੋ ਜਿਹੀ ਗੱਲ ਨਹੀਂ ਹੈਗੀ। ਜਦੋਂ ਲੱਗਦੇ ਨੇ ਦਿਹਾੜੀ ਵਾਲੇ ਤਾਂ ਪੈਸੇ ਦਿੰਦੇ ਹੀ ਨੇ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ।
ਨਹੀਂ ਗਾ, ਮੇਰੀ ਗੱਲ ਸੁਣੋ, ਜੇ ਮਤਲਬ ਰੋਜ਼ ਆ ਕੇ ਤਾਂ ਰੋਜ਼ ਨਹੀਂ, ਹਫ਼ਤੇ ਬਾਅਦ ਝਾੜੂ ਵੱਜਦਾ, ਹਫ਼ਤੇ ਬਾਅਦ ਫਿਰ ਉਹਨਾਂ ਹੀ ਗੰਦ ਇਕੱਠਾ ਹੋ ਜਾਂਦਾ।
ਚਲੋ ਤੇ ਉਹ ਕੋਈ ਲ- ਕਹਿੰਦੇ ਆਪਾਂ ਕਿਸੇ ਬੰਦੇ ਨੂੰ, ਮੈਂਬਰ ਨੂੰ, ਭਾਈ ਇੱਥੇ ਕੋਈ ਪੱਕਾ ਬੰਦਾ ਲਾ ਦਿਓ।
ਹੂੰ ਆਇਆ ਨਾ, ਹੁਣ ਆਹ ਦੇਖੋ ਘਾਹ ਵਾ, ਜਵਾਕ ਖੇਡਣ ਆਉਂਦੇ ਆ, ਰੱਬ ਨਾ ਕਰੇ ਕੋਈ ਜਾਨਵਰ ਹੀ ਬੈਠਾ ਹੋਵੇ, ਕਿਉਂਕਿ ਹੁਣ ਧੁੱਪਾਂ ਲੱਗਦੀਆਂ, ਮੀਂਹ ਚ ਖੁੱਡਾਂ ਭਰੀਆਂ ਹੋਈਆਂ, ਹੁਣ ਜਾਨਵਰ ਸੁੱਕਣਗੀਆਂ ਖੁੱਡਾਂ, ਫੇਰ ਹੀ ਵਿੱਚ ਵੜਨਗੇ।
ਹੂੰ ਇਹ ਮੁੰਡਾ ਐਂ ਕਹਿੰਦਾ ਜੀ ਵੀ ਘਾਹ ਵੱਡਾ ਹੋ ਗਿਆ ਜੀ ਪਾਰਕ ਦਾ, ਤੇ ਕੋਈ ਜਾਨਵਰ ਵਗੈਰਾ ਵਿੱਚ ਹੁੰਦਾ ਆ।
ਚੱਕਰ ਇਹ ਆ,
ਵੀ ਜਾਨਵਰ ਤਾਂ ਵੈਸੇ ਹੀ ਡਰ ਡੁਰ ਕੇ ਨਿਕਲ ਜਾਂਦੇ ਨੇ, ਜਾਨਵਰ ਤਾਂ ਕਾਹਦੇ ਨੇ।
ਹੁਣ ਜਵਾਕ ਖੇਡਦੇ ਆ ਸ਼ਾਮ ਤੱਕ।
ਪਰ ਉਹ ਸਫਾਈ ਸਫੂਈ ਵਗੈਰਾ ਜਿਹੜੀ ਆ ਹੋਣ ਵਾਲੀ ਆ, ਹੁੰਦੀ ਹੋਈ ਆ ਸਫਾਈ, ਪੰਚਾਇਤ ਨੇ ਲਾਏ ਹੋਏ ਨੇ ਬੰਦੇ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ, ਲਾਉਂਦੇ ਨੇ।
ਹਾਂ,
ਅਤੇ ਉਹ ਸਕੂਲ ਦਾ ਜਿਹੜਾ ਕਮਰਾ ਢਾਇਆ ਹੋਇਆ ਦੁਬਾਰੇ ਬਣਾਉਣਾ ਉਹਨੂੰ?
ਦੋ ਢਾਏ ਆ, ਉਹ ਬਣਾਉਣੇ ਆ ਕਹਿੰਦੇ ਸਕੂਲ ਦੇ ਕਮਰੇ ਅੱਠਵੀਂ ਤੱਕ ਆ ਨਾ, ਸਟਾਰਟ ਬਣਾ ਦੇਣਾ।
ਅੱਛਾ ਅੱਛਾ। ਘਾਹ ਜੀ ਦੁਬਾਰੇ ਵੱਡਾ ਵੱਡਾ ਹੋ ਗਿਆ ਜੀ, ਬਰਸਾਤਾਂ ਹੀ ਬਹੁਤ ਪਈਆਂ, ਤੁਹਾਨੂੰ ਪਤਾ ਹੀ ਆ ਜੀ, ਫਿਰ ਬਰਸਾਤਾਂ ਦੇ ਨਾਲ ਫਿਰ ਘਾਹ ਬੜਾ ਹੋ ਗਿਆ। ਹੁਣ ਮਸ਼ੀਨ ਦੇ ਨਾਲ ਮਸ਼ੀਨ ਠੀਕ ਹੋ ਗਈ ਆ, ਠੀਕ ਹੋ ਗਈ ਆ ਮਸ਼ੀਨ।
ਅੱਛਾ ਜੀ।
ਮਸ਼ੀਨ ਠੀਕ ਹੋ ਗਈ, ਹੁਣ ਦੁਬਾਰੇ ਫੇਰ ਉਹਦਾ ਕਰਨਗੇ, ਮਸ਼ੀਨ ਨਾਲ ਲਾਉਣਗੇ।
ਹੂੰ
ਹੋਰ ਠੀਕ ਆ?
ਹਾਂ, ਵਧੀਆ ਜੀ, ਬਸ ਚੱਲੀ ਜਾਂਦਾ, ਕਰੀਏ ਕੰਮ ਚੱਲ ਗਏ।
ਵਧੀਆ ਹੀ ਚਾਹੀਦਾ। ਵਧੀਆ ਵਧੀਆ, ਧਿਆਨ ਨਾਲ।
ਉਹ ਮੈਂ ਰਾਤ ਉਹ ਸਵੇਰੇ ਵੱਢ ਤਾਂ ਦਿੱਤੇ ਸੀਗੇ ਟਾਹਣੇ, ਸਾਰੇ ਥੱਲੇ ਸਿੱਟ ਲਏ।
ਹਾਂ। ਅੱਛਾ।
ਬਹੁਤ ਮਾੜੇ ਪੱਤੇ ਪੁੱਤੇ ਜਿਹੇ ਝਾੜ ਕੇ ਕੱਟ ਕੇ ਇਹਨਾਂ ਨੇ, ਉਹ ਕਹਿੰਦੇ ਸਾਫ ਤੇ ਅੱਡ ਅੱਡੇ ਰੱਖ ਦੇ।
ਹੂੰ।
ਉਹ ਮੈਂ ਕਿਹਾ ਖਲਾਰਾ ਦਾ ਫੇਰ ਉਵੇਂ ਪੈ ਜਾਣਾ, ਕੋਈ ਫਾਇਦਾ ਨਹੀਂ, ਫੇਰ ਮੇਰੀ ਡਬਲ ਮਿਹਨਤ ਬਣੀ।
ਅੱਛਾ।
ਉਹੀ ਆਪਾਂ ਹੁਣ ਛੋਟੇ ਛੋਟੇ ਪੀਸ ਕਰਕੇ ਇਹਨਾਂ ਨੂੰ ਢੇਰੀਆਂ ਅੱਡ ਅੱਡੇ ਬੰਨ੍ਹ ਕੇ ਇੱਕ ਜਗ੍ਹਾ ਤੇ ਐਂ ਚਿਣ ਦੇਣੀਆਂ ਵਾ।
ਹੂੰ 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 ਹੂੰ। ਚੱਲ ਵਧੀਆ ਵਧੀਆ।
ਹੋਰ ਜੀ।
ਜਿਹੜੇ ਛੋਟੇ ਛੋਟੇ ਧਿਆਨ ਨਾਲ ਵੱਢੀ ਲੱਕੜਾਂ, ਨਰਮ ਦਰਖਤ ਦੇ ਧਿਆਨ ਨਾਲ ਚੜੀ ਭਾਈ।
ਨਹੀਂ ਨਹੀਂ, ਦਰਖਤ ਮਗਰੋਂ ਤਾਂ ਸਾਰੇ ਵੱਢਤੇ ਆ, ਛਾਂਗਣੇ ਸੀਗੇ।
ਅੱਛਾ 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 ਅੱਛਾ।
ਉਹ ਛਾਂਗ ਤੇ ਆ ਟਾਹਣੇ ਵੱਢਤੇ।
ਇਹ ਮੁੰਡਾ ਸਕੂਲ, ਮਿਡਲ ਸਕੂਲ ਆ ਜੀ, ਉੱਥੇ ਨਾ ਦਰਖਤ ਲੱਗੇ ਹੋਏ ਨੇ ਜੀ ਕੁਛ, ਮਤਲਬ ਡਾਹਣੀਆਂ ਡੂਹਣੀਆਂ ਵੱਡੀਆਂ ਹੋਈਆਂ ਸੀਗੀਆਂ ਤੇ ਉਹਨਾਂ ਨੂੰ ਛਾਂਗਣ ਲੱਗਿਆ ਆ ਜੀ।
ਚਲ।
ਛਾਂਗ ਛੂੰਗ ਕੇ ਸਫਾਈ ਦੇ ਨਾਲ ਆਪਦਾ ਧਿਆਨ ਨਾਲ ਰੱਖ ਦੂਗਾ ਸਾਈਡ ਤੇ ਲਾ ਕੇ ਜੀ ਤੇ। ਚੱਲ ਵਧੀਆ ਵਧੀਆ ਭਾਈ, ਕੰਮ ਦਾ ਹੀ ਭਾਅ ਹੈ।
ਹੁਣ ਆਇਆ ਜੀ, ਉਹ ਕਹਿੰਦੇ ਸੀਗੇ, ਕਹਿੰਦੇ ਵੀ ਬਾਹਲੀਆਂ ਵੱਡੀਆਂ ਰੱਖੀਆਂ ਹੋਈਆਂ ਪਹਿਲਾਂ, ਉਹ ਵੀ ਨਾ ਤਾਂ ਚੁੱਲ੍ਹੇ 'ਚ ਲੱਗਦੀਆਂ ਚੁਰ ਦੇ ਵਿੱਚ ਇਹਨਾਂ ਦੇ, ਜਿਹੜਾ ਬੱਚਿਆਂ ਦਾ ਖਾਣਾ ਬਣਦਾ, ਉਹ ਲੱਗਦੀਆਂ ਨਹੀਂ।
ਹੂੰ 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 ਹੂੰ। ਚੱਲ ਵਧੀਆ ਵਧੀਆ।
ਫਿਰ ਮੈਂ ਮੈਡਮ ਕਹਿੰਦੀ ਵੀ ਪਹਿਲਾਂ ਪ੍ਰਿੰਸੀਪਲ ਕਹਿੰਦੇ ਵੀ ਇੱਦਾਂ ਹੀ ਰੱਖਦੇ। ਉਹ ਮੈਂ ਕਿਹਾ ਜੀ ਇੱਦਾਂ ਫਿਰ ਤੁਸੀਂ ਕਹਿਣਾ ਮੈਂ ਇੱਦਾਂ ਹੀ ਰੱਖਤੀਆਂ ਨਾ, ਵੀ ਪੱਤੇ ਛਾਂਗੇ ਨਹੀਂ ਹੈਗੇ, ਵੀ ਨਾ ਤਾਂ ਜਵਾਕਾਂ ਨੂੰ ਚੱਕ ਹੋਣੀ ਆ ਉਹ, ਵੀ ਮੰਨ ਲਓ ਚੁੱਲ੍ਹੇ 'ਚ ਰੱਖਣੇ ਆ, ਐਡੇ ਐਡੇ ਮੋਟੇ ਆ ਜੀ ਟਾਹਣੇ, ਹੁਣ ਜਵਾਕ ਕਿੱਥੇ ਵਿਚਾਰੇ ਲੈ ਕੇ ਜਾਣ।
ਹੂੰ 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 ਹੂੰ। ਚੱਲ ਕੋਈ ਨੀ। ਚਲੋ ਚਲੋ, ਹੁਣ ਜੀ ਇੱਕ ਅ, ਖਾਸੀਅਤ ਤਾਂ ਜ਼ਰੂਰ ਹੈਗੀ ਆ ਜੀ ਸਰਕਾਰੀ ਸਕੂਲਾਂ ਦੇ ਵਿੱਚ ਨਾ ਜੀ, ਆਪਣਾ ਖਾਣੇ ਵਾਣੇ ਮਿਲ ਜਾਂਦੇ ਨੇ ਜੀ ਬੱਚਿਆਂ ਨੂੰ ਜੀ, ਕੋਈ ਇੱਦਾਂ ਦੀ ਖਾਣਾ ਮਿਲਦਾ ਵਾ ਜੀ।
ਨਹੀਂ, ਖਾਣਾ ਹੀ ਮਿਲਦੇ ਆ, ਵਧੀਆ ਖਾਣਾ ਮਿਲਦਾ। ਮੈਂ ਅੱਜ ਛਕਿਆ ਵੀ ਆ ਪ੍ਰਸਾਦਾ ਹੀ ਇੱਥੇ।
ਹਾਂ,
ਅੱਜ ਮੈਂ ਸਵੇਰ ਦਾ ਲੱਗਿਆ ਹੋਇਆ ਛੇ ਵਜੇ ਦਾ ਪ੍ਰਸਾਦਾ ਅੱਜ ਮੈਂ ਛਕਿਆ ਖਾਣੇ।
ਵਧੀਆ ਜੀ ਵਧੀਆ। ਹੁਣ ਸਕੂਲਾਂ ਦੇ ਵਿੱਚ ਜੀ ਮਤਲਬ ਰੋਟੀ ਪਾਣੀ ਦੀ ਕੋਈ ਕਮੀ ਨਹੀਂ ਹੈਗੀ ਜੀ ਬੱਚਿਆਂ ਨੂੰ।
ਹਾਂ, ਨਹੀਂ, ਸਹੂਲਤ ਵਧੀਆ ਦਿੱਤੀ ਹੋਈ ਹੈ ਜੀ, ਆਪਾਂ ਐਵੇਂ ਕਹਿ ਦਈਏ।
ਸਕੂਲ, ਸਰਕਾਰੀ ਸਕੂਲ ਦੇ ਵਿੱਚ ਜੀ ਖਾਣ ਪੀਣ ਦੀ ਵੀ ਪੂਰੀ ਸਹੂਲਤ ਆ, ਇਹੋ ਜਿਹੀ ਗੱਲ ਨਹੀਂ ਹੈ।
ਹਾਂ, ਵਧੀਆ ਸਹੂਲਤ ਦਿੰਦੇ ਆ। ਹਾਂ,
ਪਰ ਆਪਣਾ ਤਾਂ ਇਹ ਵੀ ਕਹਿਣਾ ਵਾ ਜੀ ਵੀ ਕੁਛ ਹੁਣ ਪ੍ਰਾਈਵੇਟ ਸਕੂਲਾਂ ਦਾ ਲੋਕਾਂ 'ਚ ਕਰੇਜ਼ ਜ਼ਿਆਦਾ ਆ, ਠੀਕ ਹੈ ਜੀ, ਅਤੇ ਕੁਛ ਇਹਨਾਂ ਇਹ ਸਰਕਾਰੀ ਸਕੂਲਾਂ ਨੂੰ ਵੀ ਥੋੜ੍ਹਾ ਜਿਹਾ ਅੱਗੇ ਇਹਨਾਂ ਦੀ ਵੀ ਹੋਣਾ ਚਾਹੀਦਾ ਜੀ, ਅੱਗੇ ਵਧਣਾ ਚਾਹੀਦਾ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਵੱਧ ਵੀ ਕਿੱਦਾਂ ਸਕਦੇ ਹਾਂ ਜੀ ਆਪਾਂ? ਜੇ ਆਪਾਂ ਸਕੂਲਾਂ ਦੇ ਵਿੱਚ ਸਰਕਾਰੀ 'ਚ ਬੱਚਿਆਂ ਨੂੰ ਆਪਣਿਆਂ ਨੂੰ ਐਡਮਿਸ਼ਨ ਦਵਾਵਾਂਗੇ ਜੀ ਜਾਂ ਉਹਨਾਂ ਨੂੰ ਪੜ੍ਹਾਵਾਂਗੇ, ਤਾਂ ਹੀ ਸਕੂਲ ਦੀ ਤਰੱਕੀ ਹੁੰਦੀ ਹੁੰਦੀ ਹੈ ਜੀ। ਪਰ ਮੈਂ ਕਈ ਪਿੰਡਾਂ ਦੇ ਵਿੱਚ ਦੇਖਿਆ ਜੀ, ਬਹੁਤ ਵਧੀਆ ਸਕੂਲ ਨੇ ਜੀ ਸਰਕਾਰੀ ਵੀ, ਔਰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਵੀ ਬਹੁਤ ਵਧੀਆ। ਪੜ੍ਹਾਈ ਤਾਂ ਇਸ ਸਕੂਲ ਦੇ ਵਿੱਚ ਵੀ ਵਧੀਆ ਜੀ, ਜਿਹੜਾ ਆਪਣਾ ਪਿੰਡ ਆ, ਆਪਣੇ ਪਿੰਡ ਦਾ ਸਕੂਲ ਆ ਜਿਹੜਾ।
ਪੜ੍ਹਾਈ ਦਾ ਵਧੀਆ ਚਾਚਾ ਜੀ, ਪਤਾ ਕੀ ਗੱਲ ਆ, ਜੇ ਇਹੀ ਸਕੂਲ ਮੰਨ ਲਾ ਹੁਣ ਆਪਣੇ ਵਿਚਾਰੇ ਬੱਚੇ ਦੂਰ ਜਾਂਦੇ ਆ ਨਾ ਪੜ੍ਹਨ, ਜੇ ਇਹੀ ਕਿਤੇ ਬਾਰ੍ਹਵੀਂ ਤੱਕ ਹੋ ਜਵੇ ਨਾ ਇੱਥੇ, ਅੱਠਵੀਂ ਤੱਕ ਹੀ ਆ।
ਪਰ ਹੂੰ ਇੱਕ ਗੱਲ ਜੀ ਇਹ, ਹਾਂਜੀ, ਇਹ ਸਾਡਾ ਜੀ ਸਕੂਲ ਨਾ ਜਿਹੜਾ ਇਹ ਅੱਠਵੀਂ ਤੱਕ ਆ ਜੀ ਸਕੂਲ, ਮਿਡਲ ਸਕੂਲ। ਜੇ ਇਹੀ ਕਿਤੇ ਜੀ ਦਸਵੀਂ ਜਾਂ ਚਲੋ ਸੈਕੰਡਰੀ ਤੱਕ ਹੀ ਹੋ ਜੇ, ਦਸਵੀਂ ਕਲਾਸ ਤੱਕ ਹੀ ਹੋ ਜੇ, ਤੇ ਵਧੀਆ ਮਤਲਬ ਦੂਰ ਜਾਣ ਦੀ ਲੋੜ ਹੀ ਨਾ ਪਵੇ ਜੀ, ਪਿੰਡ ਦਾ ਬੱਚਾ ਪਿੰਡ ਦੇ ਵਿੱਚ ਹੀ ਪੜ੍ਹੇ।
ਹਾਂ, ਦਸਵੀਂ ਤੱਕ ਵੀ ਹੋ ਜਵੇ ਨਾ। ਹਾਂ ਹਾਂ
ਇਹ ਵੀ ਸਾਡੀ ਮੰਗ ਆ ਜੀ, ਸਰਪੰਚ ਨੂੰ ਕਹਿੰਦੇ ਆ ਜੀ, ਸਰਪੰਚ ਸਾਹਿਬ ਨੂੰ, ਮੈਂਬਰਾਂ ਨੂੰ ਕਹਿੰਦੇ ਆ ਭਾਈ ਇਹ ਚੀਜ਼ ਦੀ ਭਾਈ ਮਤਾ ਪਾ ਕੇ ਨਾ ਸਕੂਲ ਨੂੰ ਜ਼ਰੂਰ ਤੁਸੀਂ ਦੋ ਕਲਾਸਾਂ ਅੱਗੇ ਵਧਾਓ, ਕਿਉਂਕਿ ਵਧੀਆ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ ਹੋਣਾ ਚਾਹੀਦਾ ਜੀ, ਹੋਣਾ ਚਾਹੀਦਾ। ਹਾਂ, ਕਿਉਂਕਿ ਹੁਣ ਪੰਜਵੀਂ ਤੱਕ ਮੰਨ ਲਓ ਉੱਧਰਲਾ ਸਕੂਲ ਹੈਗਾ ਹੀ ਹੈ ਜੀ ਆਪਣਾ, ਹਨਾ।
ਸਕੂਲ ਦੀ ਪੜ੍ਹਾਈ ਵੀ ਵਧੀਆ ਜੀ ਇਸ ਦੀ। ਹਾਂ
ਇਹਨੂੰ ਹੁਣ ਜੇ ਬਾਰ੍ਹਵੀਂ ਜਾਂ ਬਾਰ੍ਹਵੀਂ ਤੱਕ ਨਹੀਂ ਹੁੰਦਾ ਗਾ, ਦਸਵੀਂ ਤੱਕ ਕਰਾ ਦੇਣ ਨਾ, ਉਹ ਵਧੀਆ ਰਹਿੰਦਾ ਬੱਚਾ, ਚੱਲ ਇੱਥੇ ਹੀ ਪੜ੍ਹ ਲਵੇ।
ਹਾਂ, ਦਸਵੀਂ ਤੱਕ, ਦਸਵੀਂ ਤੱਕ ਜੀ ਹੋ ਜਾਵੇ ਨਾ ਜੀ ਵਧੀਆ ਜੀ, ਇਹ ਮੁੰਡਾ ਕਹਿੰਦਾ।
ਹੁਣ ਕਈ ਵਿਚਾਰੇ ਬੱਚੇ ਦੂਰੋਂ ਆਉਂਦੇ ਆ ਪੜ੍ਹਨ, ਸਾਈਕਲਾਂ ਤੇ ਆਉਂਦੇ ਆ ਵਿਚਾਰੇ ਪੜ੍ਹਨ, ਕਈ ਦੂਰੋਂ ਆਉਂਦੇ ਆ, ਕੋਈ ਉੱਧਰੋਂ ਆਉਂਦਾ, ਉਹ ਵਿਚਾਰਿਆਂ ਨੂੰ ਔਖਾ ਹੁੰਦਾ।
ਹਾਂ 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 ਹਾਂ। ਹੂੰ ਹੂੰ ਹੂੰ।
ਪਹਿਲਾਂ ਇੱਥੇ ਮੰਨ ਲਓ ਅੱਠ ਇੱਥੇ ਕਰਨਗੇ, ਉਹੀ ਜੇ ਇੱਥੇ ਬਾਰਾਂ ਦਸ ਕਰ ਦੇਣ ਕਲਾਸਾਂ, ਉਹੀ ਬੱਚਾ ਇੱਥੋਂ ਨੇੜੇ ਹੋ ਜਾਊਗਾ ਉਹਨਾਂ ਨੂੰ।
ਨਹੀਂ ਵਧੀਆ ਗੱਲ ਆ,
ਕੋਈ ਹੰਬੜਾਂ ਤੋਂ ਆਉਂਦਾ, ਕੋਈ ਕਿਤੋਂ ਆਉਂਦਾ ਵਾ।
ਵਧੀਆ ਗੱਲ ਆ, ਵਧੀਆ ਗੱਲ,
ਹੁਣ ਕਈ ਜਵਾਕ ਆਉਂਦੇ ਆ ਹੰਬੜਾਂ ਤੋਂ, ਹੂੰ, ਇੱਥੇ ਪੜ੍ਹਨ ਆਪਣੇ ਇੱਥੇ।
ਚੰਗੀ ਗੱਲ ਆ, ਵਧੀਆ ਗੱਲ,
ਜੇ ਇਹੀ ਬਾਰ੍ਹਵੀਂ ਜਾਂ ਦਸਵੀਂ ਤੱਕ ਵੀ ਹੋ ਜਾਵੇ ਤਾਂ ਵੀ ਚੱਲ ਬੱਚੇ ਦਸਵੀਂ ਇੱਥੇ ਹੋ ਜਾਊਗੀ, ਬੱਚਾ ਗਾਹਾਂ ਹੋਰ ਕਿਤੇ ਜਾ ਕੇ ਐਡਮਿਸ਼ਨ ਲੈ ਸਕਦਾ ਵਾ।
ਵਧੀਆ ਗੱਲ ਆ, ਵਧੀਆ ਗੱਲ ਆ,
ਆਪਾਂ ਤਾਂ ਇਹੀ ਮਿਹਨਤ ਕਰਦੇ ਹਾਂ ਵੀ ਚੱਲ ਪੰਚਾਇਤ ਕਰ ਦੇਵੇ, ਸਰਪੰਚ ਜਾਣੀ ਕਿ ਰਲ ਮਿਲ ਕੇ ਕਰ ਦੇਣ, ਵਧੀਆ ਗੱਲ ਆ।
ਵਧੀਆ ਗੱਲ ਆ, ਵਧੀਆ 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 ਗੱਲ ਆ, ਵਧੀਆ ਗੱਲ ਆ। ਮੁੰਡੇ ਨੇ ਗੱਲ ਤਾਂ ਵਧੀਆ ਕੀਤੀ ਆ ਬਾਈ ਅੱਜ, ਵਧੀਆ ਗੱਲ ਕੀਤੀ ਆ।
ਹਾਂ, ਜਾਣੀ ਕਿ ਹੋਣਾ ਚਾਹੀਦੀ ਆ।
ਕਹਿੰਦਾ ਸਕੂਲ ਨੂੰ ਦਸਵੀਂ ਤੱਕ ਕਰਾਇਆ ਜਾਵੇ ਜੀ। ਚਲੋ ਸਾਡੀ ਵੀ ਤਾਂ ਇਹੀ ਮੰਗ ਆ ਸਰਪੰਚ ਨੂੰ, ਮੈਂਬਰਾਂ ਨੂੰ ਭਾਈ ਵੀ ਇਹਦਾ ਵੀ ਮਤਾ ਪਾਇਆ ਜਾਵੇ ਵੀ ਸਰਕਾਰ ਦੋ ਦੋ ਹੀ ਕਲਾਸਾਂ ਵਧਾ ਦੇਣ ਨਾ ਅੱਗੇ ਤਾਂ ਵਧੀਆ ਹੋ ਜਾਵੇ ਕੰਮ ਆਪਣਾ, ਦੋ ਹੀ ਵਧਣੀਆਂ ਨੇ।
ਹੂੰ, ਇਹੀ ਆ ਜੀ, ਦੋ ਹੀ ਵਧਣੀਆਂ ਜੀ, ਹੋਰ ਤਾਂ ਕੋਈ ਨਹੀਂ, ਦੋ ਹੀ ਵਧਣੀਆਂ। ਇਹੀ ਵਿਚਾਰੇ ਬੱਚੇ ਜਾਂਦੇ ਆ, ਉੱਥੇ ਜਾਂਦੇ ਆ ਪੜ੍ਹਨ, ਕਿਰਾਇਆ ਲਾ ਕੇ ਏਡੀ ਦੂਰ ਜਾਂਦੇ ਆ। ਇਹਦੇ ਨਾਲੋਂ ਵਧੀਆ ਆਪਣੇ ਪਿੰਡ ਦੀ, ਨਾਲੇ ਅਗਲੇ ਨੂੰ ਹੋਊਗਾ ਵੀ ਹਾਂ ਦਸਵੀਂ ਤੱਕ ਹੈ ਤਾਂ ਹੈ ਵੀ ਬੱਚੇ ਨੇੜੇ ਆ ਆਪਣੇ, ਨਾਲੇ ਘਰਾਂ ਦੇ ਕੋਲੇ ਆ, ਬੱਚਿਆਂ ਨੂੰ ਨੇੜੇ ਹੋ ਜਾਂਦਾ ਵੀ।
ਹੂੰ, ਬਿਲਕੁਲ ਬਿਲਕੁਲ।
ਫਿਰ ਬੱਚਾ ਬੱਸ ਉਡੀਕਦਾ, ਫਿਰ ਉੱਥੇ ਜਾਂਦਾ, ਉੱਥੇ ਖੜਾ ਰਹਿੰਦਾ ਆ, ਛੁੱਟੀ ਹੋ ਜਾਂਦੀ ਆ, ਬੱਚਾ ਦੇ ਯਾਰ ਬੱਸ ਕਦੋਂ ਆਊਗੀ।
ਹੂੰ,
ਆਟੋ ਵਾਲੇ ਉਹਨੇ ਪੈਸੇ ਲੈ ਲੈਂਦੇ ਆ ਪਿੰਡ ਆਉਣ ਦੇ, ਔਖਾ ਹੋ ਜਾਂਦਾ ਜੇ ਕਹਿ ਦਈਏ।
ਸਹੀ ਗੱਲ ਆ ਜੀ, ਬਹੁਤ ਔਖਾ, ਬਹੁਤ ਔਖਾ ਧੀਆਂ ਭੈਣਾਂ ਦਾ, ਕੁੜੀਆਂ ਚਿੜੀਆਂ ਦਾ ਔਖਾ ਜੀ, ਮਤਲਬ ਦੂਰ ਜਾ ਕੇ ਦੂਰ ਜਾ ਕੇ ਪੜ੍ਹਨਾ ਬਹੁਤ ਔਖਾ।
ਹਾਂ, ਕੁੜੀਆਂ ਦਾ ਔਖਾ ਹੋ ਜਾਂਦਾ ਨਾ, ਮੁੰਡਿਆਂ ਦਾ ਸਰ ਜਾਂਦਾ ਜੀ। ਹਾਂ, ਮੁੰਡਿਆਂ ਦਾ ਸਰ ਜਾਂਦਾ ਜੀ, ਮੁੰਡਾ ਤਾਂ ਚੱਲ ਕਹਿ ਦਿੰਦਾ ਯਾਰ ਕੋਈ ਗੱਲ ਨਹੀਂ, ਇੱਥੋਂ ਹੱਥ ਦੇ ਕੇ ਵੀ ਬਹਿ ਜਾਂਦਾ। ਕੁੜੀਆਂ ਵਿਚਾਰੀਆਂ ਥੋੜ੍ਹਾ ਹੱਥ ਦੇ ਕੇ ਜਾਣਗੀਆਂ ਕਿਸੇ ਨੂੰ ਪੜ੍ਹਨ ਜਾਣਗੀਆਂ।
ਸਹੀ ਗੱਲ। ਕੁੜੀਆਂ ਦਾ ਔਖਾ ਵਾ ਜੀ ਸਕੂਲੋਂ, ਬੱਚਿਆਂ ਨੂੰ ਮਾਂ ਬਾਪ ਚਲੋ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜੀ।
ਓਏ ਹਾਂ,
ਅਤੇ ਬਾਕੀ ਜੀ ਕਈ ਮਾਂ ਬਾਪ ਇੰਨਾ ਇੱਦਾਂ ਦੇ ਹੁੰਦੇ ਨੇ ਜੀ, ਉਹਨਾਂ ਦੇ ਕੰਮਕਾਰ ਵਿਚਾਰਿਆਂ ਦੇ ਔਖੇ, ਉਹਨਾਂ ਨੂੰ ਬੱਚਿਆਂ ਨੂੰ ਛੱਡਣਾ ਕਰਨਾ ਔਖਾ ਹੁੰਦਾ, ਉਹਨਾਂ ਨੇ ਵੀ ਕੰਮਕਾਰ 'ਤੇ ਜਾਣਾ ਹੁੰਦਾ।
ਉਹੀ ਤਾਂ ਗੱਲ ਆ ਜੀ। ਹਾਂ
ਸੋ ਸਾਡੀ ਤਾਂ ਇਹੀ ਮੰਗ ਆ ਜੀ ਸਰਪੰਚ ਨੂੰ, ਮੈਂਬਰਾਂ ਨੂੰ ਭਾਈ ਵੀ ਤੁਸੀਂ ਇਹ ਦੋ ਕਲਾਸਾਂ ਜ਼ਰੂਰ ਤੁਸੀਂ ਅੱਗੇ ਕਰਵਾਓ ਜੀ, ਸੌਖਾ ਹੋ ਜਾਊਗਾ ਕੰਮ।
ਹਾਂ ਹਾਂ,
ਚਲੋ ਬਹੁਤ ਵਧੀਆ ਜੀ ਮੁੰਡੇ, ਚਲੋ ਵਧੀਆ ਬਈ, ਚੰਗਾ।
ਚਲੋ ਠੀਕ ਆ ਚਾਚਾ ਜੀ, ਕੰਮ ਕਰ ਲਈਏ ਜੀ।
ਇਹ ਮੁੰਡਾ ਹੁਣ ਜੀ ਚੱਲਿਆ ਜੀ ਸਕੂਲ ਦੇ ਵਿੱਚ ਜੀ, ਉੱਥੇ ਲੀਕਾਂ ਵਗੈਰਾ ਛਾਂਗਣ, ਦਰਖਤਾਂ ਨੂੰ ਛਾਂਗਣ ਚੱਲਿਆ। ਗੱਲ ਤਾਂ ਵਧੀਆ ਕਰਕੇ ਗਿਆ ਜੀ ਮੁੰਡਾ, ਕਹਿੰਦਾ ਜੀ ਵੀ ਦੋ ਕਲਾਸਾਂ ਹੋਰ ਵੱਧ ਜਾਣਾ। ਇਹ ਗੱਲ ਤਾਂ ਆਪਾਂ ਵੀ ਕਹੀ ਸੀ ਜੀ, ਮਤਾ ਕਿਹਾ ਸੀ ਜੀ ਪਾ ਦਿਓ ਭਾਈ, ਦੋ ਕਲਾਸਾਂ ਅੱਗੇ ਹੋਰ ਵੱਧ ਜਾਣ ਤੇ ਚੰਗੀ ਗੱਲ ਆ ਜੀ, ਵੀ ਜਿਹੜੇ ਬੱਚੇ ਦੂਰ ਪੜ੍ਹਨ ਜਾਂਦੇ ਨੇ ਜੀ, ਵੀ ਉਹ ਪਿੰਡ ਦੇ ਵਿੱਚ ਹੀ ਉਹਨਾਂ ਦੀ ਪੜ੍ਹਾਈ ਦਾ ਸਾਧਨ ਬਣ ਜੇ ਜੀ। ਚਲੋ ਬਾਕੀ ਪਰਮਾਤਮਾ ਨੇ ਚਾਹੇ ਤਾਂ ਸਾਰਾ ਕੁਝ ਠੀਕ ਹੋ ਜਾਊਗਾ ਜੀ। ਲਓ ਜੀ, ਆਹ ਮੁੰਡੇ ਆ ਗਏ ਜੀ। ਉਹ ਮੁੰਡਾ ਭੱਜ ਹੀ ਗਿਆ ਮੋਟਰਸਾਈਕਲ ਛੱਡ ਕੇ, ਹੁਣ ਕੋਈ ਵਾਲੀ ਵਾਰਸ ਨਹੀਂ ਜੀ ਇਹਦਾ। ਦੱਸ, ਪਹਿਲਾਂ ਤੁਸੀਂ ਲੈ ਕੇ ਆਏ ਹੋ ਹੈਂ?
ਚੱਕ ਲੈ ਜਾਨੂੰ ਮੋਟਰਸਾਈਕਲ ਚੱਕ।
ਦੱਸ।
ਮੌਤ ਦੇ ਖੂਹ 'ਚ ਚੱਲਦਾ ਮੋਟਰਸਾਈਕਲ।
ਕਹਿੰਦੇ ਜੀ ਮੌਤ ਦੇ ਖੂਹ 'ਚ ਚੱਲਦਾ ਜੀ ਮੋਟਰਸਾਈਕਲ।
ਚੱਲ ਆ ਜਾ। ਆ ਮਰਗਾੜ ਬਣਾ।
ਆਹ ਦੇਖ ਲਓ ਜੀ,
ਟੂਰ ਅੰਕਲ ਚੇਂਜ ਕਰਵਾਏ ਆ।
ਇਹਦਾ ਸਾਰਾ ਕੁਝ ਪਵਾ ਦੇ ਭਰਾਵਾ, ਸਾਰਾ ਕੁਝ ਪਵਾ ਦੇ ਹੈਂ।
ਨਹੀਂ ਨਹੀਂ ਬਾਪੂ ਹੁਣ ਇਹ ਕਬਾੜੀਆਂ
ਆਹ ਦੇਖ ਲਓ ਜੀ, ਆਹ ਵੀ ਬਲੌਗਰ ਆ ਜੀ ਮੁੰਡਾ, ਆ ਚਲਿਆ ਗਿਆ। ਇਹ ਬਲੌਗਿੰਗ ਕਰਦਾ ਕਰਦਾ ਇਹ ਹੰਭ ਗਿਆ।
ਵੇਚਣਾ। ਇਹਦੇ ਮੁੱਲ ਦੱਸਿਓ ਕਿੰਨਾ, ਇਹਦੇ ਮੁੱਲ ਦੱਸਿਓ।
ਇਹਨੂੰ ਕਿੱਥੋਂ ਲੈ ਕੇ ਆਇਆ ਵਾ? ਕਿੱਥੋਂ ਲੈ ਕੇ ਆਇਆ ਇਹਨੂੰ? ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ ਜੀ। ਉਹ ਲੈ ਗਿਆ ਜੀ ਮੋਟਰਸਾਈਕਲ, ਨਾ ਮਰਗਾੜ ਜੀ, ਨਾ ਉਹਦਾ ਜੀ ਕੋਈ ਸਾਇਲੈਂਸਰ ਹੈ ਜੀ। ਆ ਲਓ ਜੀ, ਜਾਂਦੇ ਆ ਮੁੰਡੇ। ਮੈਨੂੰ ਕਹਿੰਦੇ ਜੀ ਅੰਕਲ ਬਲੌਗ ਬਣਾਓ, ਬਲੌਗ ਬਣਾਓ। ਮੈਂ ਬਲੌਗ ਬਣਾਉਣ ਲੱਗਾ, ਮੂੰਹ ਛੁਪਾ ਕੇ ਭੱਜ ਗਿਆ ਜੀ ਉਹ। ਇਹ ਨਵੇਂ ਮੁੰਡੇ ਆ ਜੀ, ਨਵੇਂ ਮੁੰਡੇ। ਉਹ ਮੋਟਰਸਾਈਕਲ ਦੇ ਮੂਹਰੇ ਹੀ ਲੁੱਕ ਗਿਆ। ਡੈਡੀ ਆ ਗਿਆ ਜੀ ਆਦੇ ਪੋਤੇ ਨੂੰ ਛੱਡਣ ਵਾਸਤੇ। ਉਹ ਹਜੇ ਉਤਰਿਆ ਹੈ ਨਹੀਂ ਸੀ ਤੇ ਉਹਨੂੰ ਬਾਈ ਨੇ ਲਾਹ ਤਾ। ਹਾਂ ਮੁੜ ਵੀ ਚੱਲੇ। ਇਹ ਪੋਤੇ ਨੂੰ ਛੱਡ ਕੇ ਚਲੇ ਗਏ ਜੀ ਆਪਦੇ ਨੂੰ। ਇਹ ਵੀ ਮਸਤ ਮੌਲਾ ਬੰਦੇ ਨੇ ਜੀ, ਮਸਤ ਮੌਲੇ। ਮੈਂ ਬੈਠਾ ਅਵਤਾਰ ਸਿੰਘ ਸੇਖੋਂ ਜੀ ਆ ਗਏ। ਸੇਖੋਂ ਸਾਹਿਬ ਕਿਵੇਂ ਹੋ?
ਬਹੁਤ ਵਧੀਆ।
ਵੱਡਾ ਬਾਈ ਆ ਗਿਆ, ਪਤਾ ਨਹੀਂ ਫੋਨ ਕਿਹਨੂੰ ਲਾਈ ਜਾਂਦਾ।
ਹਾਂ, ਮੈਂ ਤੁਰ ਪਿਆ, ਮੈਂ ਕਿਹਾ ਆ ਗਿਆ, ਮੈਂ ਫਿਰ ਤਾਂ
ਆ ਗਿਆ ਜੀ, ਆ ਗਿਆ ਸਾਡਾ ਬੰਦਾ। ਹਾਂ ਫਿਰ ਕਿੱਦਾਂ?
ਇੱਥੇ ਹੀ ਮੈਂ ਫੋਨ ਮੈਂ ਦਵਾ ਦੇਣਾ ਜੇ ਤੋੜ ਦਿੰਦਾ।
ਕੋਈ ਨਾ ਕੋਈ ਨਾ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ, ਤਾਂ ਵੱਜਦੇ ਰਹਿੰਦੇ ਨੇ।
ਉਹ ਆਪਣਾ ਵੀਡੀਓ ਬੜੀ ਦੂਰ ਤੱਕ ਗਈ ਉਹਦੀ ਪੱਠੇ ਵਾਲੀ ਹੈ ਨਾ।
ਦੇਖਿਆ ਕਿਸੇ ਨੇ ਕੀ ਕਹਿੰਦੇ?
ਬੜੇ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਯਾਰ, ਕਹਿੰਦਾ ਕਹਿੰਦਾ ਦੋ ਕੰਮ ਕਰਤੇ, ਨਾਲ ਤਾਂ ਵੀਡੀਓ ਬਣ ਗਈ, ਨਾਲੇ ਸ਼ੂਟ ਹੋ ਗਿਆ। ਕਹਿੰਦਾ ਮੈਂ ਕਿਹਾ ਜੀ ਏਦਾਂ ਹੀ ਕਰਦੇ ਆ।
ਹਾਂ ਦੇਖ ਲਾ, ਸਾਡੇ ਬਾਈ ਨਾਲ ਵੀਡੀਓ ਬਣਾਈ ਸੀਗੀ ਜੀ, ਉਹੀ ਖੇਤ ਵਾਲੀ ਜੀ। ਖੇਤ ਗਏ ਸੀਗੇ ਨਾ, ਤੇ ਕਹਿੰਦੇ ਬਹੁਤ ਦੂਰ ਤੱਕ ਗਈ ਆ, ਬਹੁਤ ਲੋਕਾਂ ਨੇ ਪਸੰਦ ਕੀਤੀ ਆ। ਮੈਂ ਕਿਹਾ ਜੀ ਆਪਣੀ ਵੀਡੀਓ ਹੋਊਗੀ ਤੇ ਫਿਰ ਪਸੰਦ ਨਾ ਕਰੂ ਕੋਈ ਹੈ?
ਬਿਲਕੁਲ।
ਠੀਕ ਆ ਨਾ।
ਇਹ ਕੰਮ ਕਰਦੇ ਰਹਿੰਦੇ ਨੇ, ਘਰੇ ਘੱਟ ਹੀ ਟਿਕਦੇ ਆ। ਕਦੇ ਕਦੇ ਚਲੇ ਗਏ, ਕਦੇ ਕਦੇ ਚਲੇ ਗਏ ਜੀ। ਮੈਨੂੰ ਦੇਖ ਕੇ ਮੇਰੇ ਕੋਲੇ ਆ ਗਏ, ਹੁਣ ਸਕੂਟੀ ਲੈ ਕੇ ਪਤਾ ਨਹੀਂ ਕਿੱਧਰ ਨੂੰ ਚੱਲੇ। ਆਓ
ਉਹ ਜਾਣਾ ਕੁਝ ਬੰਦੇ ਮਾਂ ਯਾਰ ਮਿੱਤਰ ਨੂੰ ਬੁਲਾਇਆ ਮੈਂ।
ਜਾਓ ਜਾਓ। ਇਹ ਮਸਾਂ ਗੇਟ ਖੁੱਲਿਆ ਜੀ, ਤੁਹਾਨੂੰ ਪਤਾ ਨਾ ਜੀ, ਆ ਬੂਟਾ ਸੀਗਾ ਉਹ ਤੋਂ ਵੀ ਮਸਾਂ ਗੇਟ ਖੁੱਲਿਆ। ਆਜਾ ਸਾਡੇ ਜਵਾਕ ਤੋਂ ਵੀ ਮਸਾਂ ਗੇਟ ਖੁੱਲਿਆ। ਲੈ ਵੀ ਇਹ ਹੁਣ ਟ੍ਰੇਨਡ ਹੋ ਗਿਆ ਪੂਰਾ ਟਰੈਕਟਰ ਦਾ। ਹੁਣ ਨਾ ਇਹ ਪਾਰਕ ਦੀ ਘਾਹ ਨੂੰ ਕੱਟਣ ਦੇ ਲਈ ਅੰਦਰ ਐਂਟਰੀ ਕਰਨ ਲੱਗਿਆ। ਠੀਕ ਆ ਬਈ, ਘਾਹ ਕੱਟਣਾ, ਘਾਹ ਕੱਟਣ ਲੱਗਿਆ। ਹਾਂ, ਇਹ ਘਾਹ ਕੱਟਣ ਲੱਗਿਆ ਇਹ ਮੁੰਡਾ। ਹਾਂ,
ਬਾਹਰ ਨੂੰ ਨਹੀਂ, ਇੱਧਰ ਇੱਧਰ
ਕਰਦੇ ਕਰਦੇ ਅੰਦਰ ਨੂੰ ਖੋਲ ਦੇ, ਇਹਨੂੰ ਵੀ ਅੰਦਰ ਨੂੰ ਖੋਲ ਦੇ। ਲੈ ਬਈ ਆ ਬੱਲੇ, ਲਾ ਦੇ ਲਾ ਦੇ ਜ਼ੋਰ। ਆਨੂੰ ਬਾਹਰਲੇ ਪਾਸੇ ਨਹੀਂ ਖੋਲ ਦੇ, ਬਾਹਰ ਨੂੰ ਖੋਲ ਦੇ।
ਇੱਧਰ ਖੋਲੋ।
ਨਹੀਂ ਲੱਗ ਜਾਣਾ ਨਹੀਂਗਾ, ਖੋਲ ਤਾਂ ਨਹੀਂ ਜਾਊਗਾ।
पीछे ज्यादा नहीं जाएगा, ये अड़ गया पीछे।
ਐ ਇਹਨੂੰ ਖੋਲ ਦੇ, ਠਹਿਰ ਜਾ, ਐ ਰੱਖ,
ਇਹਨੂੰ ਬਾਹਰ ਕੋਈ ਰੱਖੋ,
ਖੋਲਦਾ ਖੋਲਦਾ ਇੱਧਰ ਤੱਕ ਜਾਂਦਾ ਜੀ।
निकल जाओगा, निकल जाएगा।
ਲੈ ਕੱਢ। ਲਓ ਜੀ, ਖੁੱਲ ਗਿਆ ਜੀ ਗੇਟ। ਇਹ ਮੁੰਡਾ ਲੈ ਕੇ ਚੱਲਿਆ ਜੀ ਟਰੈਕਟਰ ਨੂੰ ਅੰਦਰ। ਹਾਂ ਬਈ ਮੁੰਡਿਓ, ਤੁਸੀਂ ਨਾਲ ਸਫਾਈ ਕਰਾਉਣ ਲੱਗੇ ਹੋ? ਹੈਂ, ਘਾਹ ਚੱਕਣ ਲੱਗੇ ਆ?
ਹਾਂ ਬਈ।
ਲੈ ਬਈ, ਇੱਕ ਇੱਕ ਮਿੰਟ ਲਾਡੋ, ਇੱਕ ਸੈਕਿੰਡ। ਪਰ ਇਹਨੂੰ ਰੱਖ, ਲੈ ਜਾ ਲੈ ਜਾ ਲਾ, ਹਾਂ ਲੈ ਜਾ ਲੈ ਜਾ ਲੈ ਜਾ ਲੈ ਜਾ। ਉਹ ਤਾਂ ਅੰਦਰ ਰੋਟਾਵੇਟਰ ਹੀ ਪਾ ਲਿਆ ਆ। ਆ ਜਿਹੜੀ ਮਸ਼ੀਨ ਆਪਣੀ ਠੀਕ ਕਰਾਈ ਸੀ ਉਹ ਠੀਕ ਨਹੀਂ ਹੋਈ?
वो नहीं ठीक हुई, उससे कटेगा भी नहीं, बहुत बड्डी बड्डी हो गई ना।
ਹਾਂ, ਵੱਡਾ ਘਾਹ ਹੋ ਗਿਆ। ਉਹ ਮਸ਼ੀਨ ਨੇ ਤਾਂ ਥੋੜਾ ਕੱਟਣਾ ਆ। ਲਾ ਜੀ, ਇਹ ਮੁੰਡਾ ਪੂਰਾ ਹੀ ਟ੍ਰੇਨਡ ਆ ਜੀ ਇਹ ਟਰੈਕਟਰ ਦਾ, ਪੂਰਾ ਡਰਾਈਵਰ ਆ ਇਹ ਪੱਕਾ। ਲਓ ਲਓ ਜੀ, ਹੁਣੇ ਅਸੀਂ ਗੱਲ ਕਰਦੇ ਹਟੇ ਆ ਕਿ ਘਾਹ ਵੱਡਾ ਵੱਡਾ ਹੋਇਆ ਪਾਰਕ ਦਾ। ਤੇ ਲਓ ਜੀ, ਗੱਲਾਂ ਕਰਦੇ ਕਰਦੇ ਮੁੰਡਾ ਟਰੈਕਟਰ ਲਿਆਇਆ। ਪਤਾ ਨਹੀਂ ਸੀਗਾ ਵੀ ਇਹ ਸਫਾਈ ਕਰਨ ਲਈ ਟਰੈਕਟਰ ਲੈ ਕੇ ਆਊਗਾ ਜੀ, ਪਰ ਲਿਆ ਆ। ਲਓ ਜੀ, ਕਰਤਾ ਸ਼ੁਰੂ। ਹਾਂ ਲਓ, ਹਾਂਜੀ ਲਓ ਜੀ, ਕਰ ਕੱਟਣਾ ਕਰਤਾ ਜੀ ਸ਼ੁਰੂ ਕੰਮ ਜੀ ਇਹਨਾਂ ਨੇ। ਆ ਲਓ ਜੀ, ਆਪਣੇ ਮਸ਼ੀਨ ਲੱਗ ਗਈ ਆ ਜੀ ਪਾਰਕ ਦੇ ਵਿੱਚ। ਟਰੈਕਟਰ ਦੇ ਮਗਰ ਪਾਇਆ ਜੀ ਰੂਟਾਵੇਟਰ।
ਆ ਗਿਆ ਜੀ ਮੁੰਡੇ ਦਾ ਦਾਦਾ, ਇਹ ਸਾਡੇ ਪਿੰਡ ਸਰਪੰਚ ਦਾ ਡੈਡੀ ਹੈ ਜੀ। ਇਹ ਨਾਲ ਬੰਦੇ ਲਾਏ ਹੋਏ ਨੇ ਜੀ, ਤੇ ਕੁਛ ਪੱਥਰ ਪੁੱਥਰ ਨਾ ਹੋਵੇ ਕੁਛ। ਚਲੋ ਅਸੀਂ ਗੱਲਾਂ ਹੀ ਕਰਦੇ ਸੀਗੇ ਜੀ ਵੀ ਸਫਾਈ ਹੋ ਜਾਵੇ ਤਾਂ ਚੰਗੀ ਗੱਲ ਆ, ਘਾਹ ਕੱਟਿਆ ਜਾਵੇ ਤਾਂ ਚੰਗੀ ਗੱਲ ਆ। ਤੇ ਘਾਹ ਕੱਟਣਾ ਘਾਹ ਕੱਟਣ ਲੱਗ ਗਏ ਜੀ। ਘਾਹ ਸੀ ਵੀ ਬਹੁਤ ਵੱਡਾ ਜੀ, ਉਹ ਮੁੰਡਾ ਗੱਲ ਕਰਦਾ ਸੀ ਵੀ ਘਾਹ ਬਹੁਤ ਵੱਡਾ ਹੋਇਆ ਹੋਇਆ। ਚਲੋ ਘਾਹ ਦੀ ਸਫਾਈ ਕਰਨ ਲੱਗ ਗਿਆ ਜੀ। ਬਰਸਾਤਾਂ ਫਿਰ ਹੋ ਗਈਆਂ ਨਾ ਜੀ, ਬਰਸਾਤਾਂ ਕਰਕੇ ਫਿਰ ਜ਼ਿਆਦਾ ਵੱਧ ਗਿਆ ਜੀ ਘਾਹ। ਪਹਿਲਾਂ ਸਾਡੇ ਇਹ ਬੰਦਾ ਜੀ ਸੇਵਾ ਨਿਭਾਉਂਦਾ ਹੁੰਦਾ ਸੀ, ਮਸ਼ੀਨ ਚਲਾਉਂਦਾ ਹੁੰਦਾ ਸੀਗਾ ਜੀ ਘਾਹ ਕੱਟਣ ਵਾਲੀ। ਇਹ ਮਸ਼ੀਨ ਹੋ ਗਈ ਖਰਾਬ, ਹੁਣ ਟਰੈਕਟਰ ਦੇ ਮਗਰ ਪਾ ਕੇ ਉਹਨਾਂ ਨੇ ਰੂਟਾਵੇਟਰ ਜੀ ਸਫਾਈ ਕਰਨ ਲੱਗੇ ਹੋਏ ਨੇ ਜੀ। ਚਲੋ ਵਧੀਆ ਹੋ ਗਿਆ ਜੀ ਕੰਮ। ਸੋ ਧੰਨਵਾਦ ਵੀਰੋ ਵੀਡੀਓ ਦੇਖਣ ਦੇ ਲਈ ਜੀ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸੋ ਧੰਨਵਾਦ ਤੁਹਾਡਾ ਵੀਰੋ ਵੀਡੀਓ ਦੇਖਣ ਦੇ ਲਈ ਜੀ।